ਫੈਕਟਰੀ 'ਚ ਕਦੀ ਛੁੱਟੀ ਨਾ ਮਾਰਨ ਵਾਲਾ ਇੱਕ ਇਮਾਨਦਾਰ ਬੰਦਾ ਇੱਕ ਦਿਨ ਅਚਾਨਕ ਕੰਮ ਤੋਂ ਗੈਰ ਹਾਜ਼ਰ ਹੋ ਗਿਆ। ਮਾਲਕ ਨੂੰ ਫਿਕਰ ਹੋਈ। ਉਹਨੇ ਇਹ ਸੋਚ ਤਨਖਾਹ ਵਧਾ ਦਿੱਤੀ ਕਿ ਸ਼ਾਇਦ ਵਧੇ ਹੋਏ ਪੈਸੇ ਦੇਖ ਅੱਗੇ ਤੋਂ ਛੁੱਟੀ ਨਹੀਂ ਮਾਰਦਾ। ਉਹਨੇ ਵਧੀ ਹੋਈ ਤਨਖਾਹ ਵਾਲਾ ਲਫਾਫਾ ਚੁੱਪਚਾਪ ਫੜ ਲਿਆ ਤੇ ਚਲਾ ਗਿਆ। ਕੁਝ ਮਹੀਨਿਆਂ ਮਗਰੋਂ ਫੇਰ ਛੁੱਟੀ ਮਾਰ ਲਈ। ਇਸ ਵਾਰ ਨਾਰਾਜ਼ ਮਾਲਕ ਨੇ ਪਿਛਲੀ ਵਾਰ ਵਧਾਈ ਹੋਈ ਤਨਖਾਹ ਇਹ ਸੋਚ ਕੇ ਘਟਾਤੀ ਕਿ ਬੜਾ ਅਹਿਸਾਨ ਫਰਾਮੋਸ਼ ਬੰਦਾ ਹੈ, ਮੇਰੇ ਪਿਛਲੀ ਵਧਾਈ ਹੋਈ ਦੀ ਇਹਨੇ ਕਦਰ ਨਹੀਂ ਪਾਈ। ਇਸ ਵਾਰ ਵੀ ਉਹ ਕੁਝ ਨਾ ਬੋਲਿਆ ਤੇ ਘਟੀ ਤਨਖਾਹ ਵਾਲਾ ਲਫਾਫਾ ਫੜ ਚੁੱਪਚਾਪ ਤੁਰ ਪਿਆ। ਇਸ ਵਾਰ ਹੈਰਾਨ ਪਰੇਸ਼ਾਨ ਮਾਲਕ ਨੇ ਪਿੱਛੋਂ ਆਵਾਜ਼ ਮਾਰ ਕੇ ਰੋਕ ਕੇ ਪੁੱਛ ਲਿਆ, ਭਾਈ ਨਾ ਤੇ ਤੂੰ ਪਿਛਲੀ ਵਧੀ ਤੇ ਕੁਝ ਬੋਲਿਆ ਸੀ ਤੇ ਨਾ ਹੁਣ ਘਟੀ ਤੇ, ਆਖਰ ਇਹ ਚੱਕਰ ਕੀ ਆ? ਆਖਣ ਲੱਗਾ ਕਿ ਜਦੋਂ ਪਿਛਲੀ ਵਾਰੀ ਮੇਰੀ ਤਨਖਾਹ ਵਧੀ ਸੀ ਉਦੋਂ ਮੇਰੇ ਘਰੇ ਪੁੱਤਰ ਪੈਦਾ ਹੋਇਆ ਤੇ ਮੈਂ ਵਧੀ ਹੋਈ ਦੇਖ ਕੇ ਸੋਚਿਆ ਕਿ ਸ਼ਾਇਦ ਜਿਉਣ ਜੋਗਾ ਆਪਣੇ ਹਿੱਸੇ ਦਾ ਆਪਣੇ ਨਾਲ ਹੀ ਲੈ ਆਇਆ, ਤੇ ਹੁਣ ਜਦੋਂ ਮਾਂ ਪੂਰੀ ਹੋਣ ਤੇ ਮਾਰੀ ਛੁੱਟੀ ਕਰਕੇ ਤਨਖਾਹ ਘਟ ਗਈ ਤਾਂ ਸੋਚਿਆ ਕਿ ਸ਼ਾਇਦ ਕਰਮਾਂ ਵਾਲੀ ਆਪਣੇ ਹਿੱਸੇ ਦਾ ਆਪਣੇ ਨਾਲ ਹੀ ਲੈ ਗਈ ਹੋਣੀ ਹੈ। ਜਦੋਂ ਮੇਰੇ ਜੀਆਂ ਦਾ ਹਿਸਾਬ ਕਿਤਾਬ ਉਹ ਉੱਪਰ ਬੈਠਾ ਮਾਲਕ ਖੁਦ ਰੱਖ ਰਿਹਾ ਤਾਂ ਮੈਨੂੰ ਘਟੀ ਵਧੀ ਤੇ ਪਰੇਸ਼ਾਨ ਜਾਂ ਖੁਸ਼ ਹੋਣ ਦੀ ਕੀ ਲੋੜ ਹੈ? ਸੋ ਦੋਸਤੋ, ਅਗਰ ਇਹ ਸੋਚ ਨੂੰ ਅਪਣਾ ਲਿਆ ਜਾਵੇ ਕਿ ਜ਼ਿੰਦਗੀ ਵਿੱਚ ਜੋ ਕਮਾਇਆ ਉਹ ਸੱਚੇ ਰੱਬ ਦੀ ਮਿਹਰਬਾਨੀ ਸੀ ਤੇ ਜੋ ਗਵਾਇਆ ਉਸ ਵਿੱਚ ਵੀ ਸ਼ਾਇਦ ਉਹਨੇ ਕੋਈ ਭਲਾਈ ਹੀ ਸੋਚੀ ਹੋਊਗੀ, ਤਾਂ ਇਸ ਨਿੱਕੀ ਜਿਹੀ ਜ਼ਿੰਦਗੀ ਵਿੱਚ ਬਿਨਾਂ ਮਤਲਬ ਦੇ ਆਪੇ ਸਹੇੜੇ ਕਈ ਮਸਲੇ ਤੇ ਟੈਨਸ਼ਨਾਂ ਤੋਂ ਦੂਰ ਹੋ ਸਕਦੇ ਹਾਂ।